ਮੀਡੀਆ ਵਾਲੇ ਸਾਥੀ ਆਏ ਨੇ, ਜ਼ੋਰਦਾਰ ਨਾਲ ਆਪਾਂ ਨਾਰੇ ਲਾਇਆ ਮਾਨਾ ਦੇਣਾ, ਸਰਕਾਰ ਦਾ ਪਿੱਟ ਸਿਆਪਾ ਕਰਨਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਮੀਡੀਆ ਦੇ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਯਾਤਰਾ ਮਾਨ ਤੋਂ ਖਾਸ ਬਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਕਿ ਅੱਜ ਕੱਲ੍ਹ ਲਾਪਤਾ ਨੇ, ਉਹਨਾਂ ਦੀ ਭਾਲ ਲਈ ਸ਼ੁਰੂ ਕੀਤੀ ਹੈ। ਇਹ ਯਾਤਰਾ ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਸ਼ੁਰੂ ਕੀਤੀ ਹੈ, ਜਿਸ ਦਾ ਆਗਾਜ਼ ਬਠਿੰਡਾ ਸ਼ਹਿਰ ਤੋਂ ਕੀਤਾ ਗਿਆ ਹੈ ਤੇ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾ ਕੇ ਮੁੱਖ ਮੰਤਰੀ ਦੀ ਭਾਲ ਕਰੇਗੀ। ਜੋ ਵੀ ਸਾਥੀ ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਫਿਕਸ ਕਰਾਏਗਾ, ਉਹਨੂੰ ਅਸੀਂ ਸੌ ਰੁਪਏ ਦਾ ਨਕਦ ਇਨਾਮ ਯੂਨੀਅਨ ਵੱਲੋਂ ਦਿੱਤਾ ਜਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾਨਾ ਤੇਰੀ ਕੀ ਸਰਕਾਰ, ਮਾਨਾ ਤੇਰੀ ਕੀ ਸਰਕਾਰ, ਮਾਨਾ ਤੇਰੀ ਕੀ ਸਰਕਾਰ। ਪੰਜਾਬ ਸਰਕਾਰ ਮੁਰਦਾਬਾਦ, ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੀਟਿੰਗਾਂ ਦੇ ਕੇ ਮੁਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀਓ, ਇਹ ਸਰਕਾਰ ਆ ਜਿਹਨੇ ਸਾਡੇ ਨਾਲ ਪੰਜਾਹ ਪਚਵੰਜਾ ਮੀਟਿੰਗਾਂ ਕੀਤੀਆਂ ਤੇ ਹਰ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਨੇ। ਇਹੀ ਵਿੱਤ ਮੰਤਰੀ ਹਰਪਾਲ ਚੀਮਾ ਇਹ ਤੋਂ ਪਹਿਲਾਂ ਵੀ ਗਵਰਨਮੈਂਟ ਦੇ ਆਪੋਜੀਸ਼ਨ ਦੇ ਵਿੱਚ ਜਦੋਂ ਹੁੰਦਾ ਸੀ, ਇਹ ਕਹਿੰਦਾ ਸੀ ਕਿ ਸਰਕਾਰ ਆ ਜਿਹੜੀ ਤੁਹਾਡੇ ਨਾਲ ਧੱਕਾ ਕਰਦੀ ਆ, ਤੇ ਆਪਦੀ ਸਰਕਾਰ ਆਉਣ ਤੇ ਉੱਪਰ ਸਾਡੀਆਂ ਮੰਗਾਂ ਨਾ ਮੰਨਣ ਮੰਨਣ ਲਈ ਤਿਆਰ ਨਹੀਂ। ਸੋ ਆਪਾਂ ਵਿੱਤ ਮੰਤਰੀ ਦਾ ਵੀ ਪਿੱਟ ਸਿਆਪਾ ਕਰਨਾ। ਪੀਪਾ ਮੰਤਰੀ ਮੁਰਦਾਬਾਦ। ਮੈਨੀਫੈਸਟੋ ਦੇ ਵਿੱਚ ਵੀ ਇਹਨਾਂ ਨੇ ਆਪਣੀ ਜਿਹੜੀ ਮੰਗ ਆ ਉਹ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਮੈਨੀਫੈਸਟੋ ਜਿਹੜਾ ਇਹਨਾਂ ਦਾ ਲਿਖਿਆ ਹੋਇਆ। ਤੇ ਬਾਰ-ਬਾਰ ਇਹ ਮੀਟਿੰਗਾਂ ਦੇ ਵਿੱਚ ਇਹ ਕਹਿੰਦੇ ਆ।
ਹੱਥ ਖੜੇ ਕਰ ਲਓ ਜੀ ਨਾਰੇ ਵਾਲੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਮਾਨਾ ਤੇਰੀ ਕੀ ਸਰਕਾਰ, ਧੀਆਂ ਭੈਣਾਂ ਵਿੱਚ ਬਾਜ਼ਾਰ, ਧੀਆਂ ਭੈਣਾਂ ਵਿੱਚ ਬਾਜ਼ਾਰ, ਧੀਆਂ ਭੈਣਾਂ ਵਿੱਚ ਬਾਜ਼ਾਰ, ਧੀਆਂ ਭੈਣਾਂ ਵਿੱਚ ਬਾਜ਼ਾਰ। ਜਿੰਦਾਬਾਦ, ਜਿੰਦਾਬਾਦ। ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਧੀਆਂ ਭੈਣਾਂ ਵਿੱਚ ਬਾਜ਼ਾਰ, ਧੀਆਂ ਭੈਣਾਂ ਵਿੱਚ ਬਾਜ਼ਾਰ। ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮਾਨਾ ਤੇਰੀ ਕੀ ਸਰਕਾਰ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਵੇਂ ਆਪਾਂ ਪਿੱਛੇ ਚਾਰ ਬੁਰੀ ਤਰ੍ਹਾਂ ਹਾਰ ਹੋਈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ?
ਅਸੀਂ ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ ਜਥੇਬੰਦੀ ਦੇ ਦਿੱਤੇ ਸ਼ਡਿਊਲ ਦੇ ਮੁਤਾਬਕ ਅੱਜ ਜਿਹੜਾ ਸਾਡਾ ਮੁੱਖ ਮੰਤਰੀ ਬਾਰ-ਬਾਰ ਮੀਟਿੰਗਾਂ ਦੇ ਕੇ ਸਾਨੂੰ ਮੁੱਕਰ ਰਿਹਾ ਹੈ, ਉਸ ਦੇ ਰੋਸ ਵਜੋਂ ਮੁੱਖ ਮੰਤਰੀ ਭਾਲ ਯਾਤਰਾ ਜੋ ਪਹਿਲੇ ਜ਼ੋਨ ਵਿੱਚ ਬਠਿੰਡਾ ਤੋਂ ਸ਼ੁਰੂ ਹੋਈ ਹੈ, ਉਹ ਅੱਜ ਅਸੀਂ ਮਾਨਯੋਗ ਐਮਐਲਏ ਸਰਦਾਰ ਜਗਰੂਪ ਸਿੰਘ ਗਿੱਲ ਜੀ ਦੇ ਬਾਹਰ ਰੋਸ ਪ੍ਰਦਰਸ਼ਨ ਕਰਨ ਆਏ ਹਾਂ ਔਰ ਸਾਰਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਅਸੀਂ ਭਾਰੀ ਗਿਣਤੀ ਦੇ ਨਾਲ ਇਹ ਜਿਹੜੀ ਰੋਸ ਯਾਤਰਾ ਕਰਕੇ ਆਏ ਹਾਂ। ਲੋਕਾਂ ਨੂੰ ਦੱਸ ਕੇ ਆਏ ਹਾਂ ਕਿ ਕਿਵੇਂ ਇੱਕ ਆਮ ਤੋਂ ਖਾਸ ਬਣਿਆ ਹੋਇਆ ਮੁੱਖ ਮੰਤਰੀ ਆਮ ਲੋਕਾਂ ਦੇ ਧੀਆਂ ਪੁੱਤਾਂ ਦੇ ਨਾਲ, ਜਿਹੜੇ ਕਿ ਇੱਕ ਪਰਿਵਾਰ ਪਾਲ ਰਹੇ ਨੇ ਬਹੁਤ ਥੋੜੇ ਸੀਮਿਤ ਸਾਧਨਾਂ ਦੇ ਨਾਲ, ਉਹਨਾਂ ਨੂੰ ਕਰਕੇ ਵਾਅਦਾ ਮੁੱਕਰ ਗਿਆ, ਮੀਟਿੰਗਾਂ ਦੇ ਕੇ ਮੁੱਕਰ ਗਿਆ ਔਰ ਅੱਜ ਉਹ ਮਿਲ ਨਹੀਂ ਰਿਹਾ। ਇਸ ਕਰਕੇ ਅਸੀਂ ਅੱਜ ਨਾਅਰਾ ਲਾਇਆ ਹੈ ਕਿ ਮੁੱਖ ਮੰਤਰੀ ਮਿਲਾਓ ਤੇ ਸੌ ਰੁਪਏ ਦਾ ਨਗਦ ਇਨਾਮ ਪਾਓ।
ਸਰ, ਤੁਹਾਡੀਆਂ ਮੰਗਾਂ ਕੀ ਕੀ ਹੈ?
ਸਾਨੂੰ ਜੀ ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਮਾਨਯੋਗ ਸਿੱਖਿਆ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਕੰਪਿਊਟਰ ਅਧਿਆਪਕਾਂ ਨੂੰ ਇਸ ਦੀਵਾਲੀ ਤੇ ਪੇ ਕਮਿਸ਼ਨ ਔਰ ਸੀਐਸਆਰ ਰੂਲ ਲਾਗੂ ਕੀਤੇ ਜਾਣਗੇ, ਉਹਨਾਂ ਨੂੰ ਤੋਹਫੇ ਦੇ ਰੂਪ ਵਿੱਚ ਦਿੱਤੇ ਜਾਣਗੇ। ਜਦੋਂ ਕਿ ਦੂਜੀ ਦੀਵਾਲੀ ਲੰਘਣ ਦੇ ਬਾਵਜੂਦ ਵੀ, ਸਰਕਾਰ ਨਾਲ ਲਗਭਗ ਪਚਵੰਜਾ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਹਜੇ ਤੱਕ ਕੰਪਿਊਟਰ ਅਧਿਆਪਕਾਂ ਦਾ ਕੋਈ ਵੀ ਮਸਲਾ ਜਿਹੜਾ ਸਰਕਾਰ ਹੱਲ ਕਰਨ ਦੇ ਰੋਚ ਨਹੀਂ ਲੱਗ ਰਹੀ। ਇਸ ਕਰਕੇ ਕੰਪਿਊਟਰ ਅਧਿਆਪਕਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਅਸੀਂ ਇਹ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕੀਤੀ ਹੈ, ਜੋ ਅੱਜ ਬਠਿੰਡੇ ਤੋਂ ਹੁੰਦੇ ਹੋਏ ਪੰਜਾਬ ਦੇ ਕੋਨੇ-ਕੋਨੇ ਤੱਕ ਜਾਵੇਗੀ ਤੇ ਇੱਕੀ ਤਰੀਕ ਨੂੰ ਇਹਦੀ ਸਮਾਪਤੀ ਹੈ ਜਿਹੜੀ ਉਹ ਮੁਹਾਲੀ ਵਿਖੇ ਕੀਤੀ ਜਾਵੇਗੀ।
ਜ਼ੋਰਦਾਰ ਨਾਰਾ, ਕੰਪਿਊਟਰ ਅਧਿਆਪਕ ਬਠਿੰਡਾ ਜਿੰਦਾਬਾਦ, ਕੰਪਿਊਟਰ ਅਧਿਆਪਕ ਬਠਿੰਡਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਆਪਦੀ ਕਹੀ ਹੋਈ ਗੱਲ ਨਹੀਂ ਮੰਨ ਰਹੀ। ਦੂਸਰੀ, ਇਹ ਪਹਿਲੀ ਸਰਕਾਰ ਆ ਜਿਹਨੇ ਕਿਸੇ ਗੱਲ ਨੂੰ ਮੈਨੀਫੈਸਟੋ ਦੇ ਵਿੱਚ ਲਿਖਿਆ ਤੇ ਉਸ ਨੂੰ ਮੰਨਣ ਤੋਂ ਇਨਕਾਰੀ ਆ। ਤੀਸਰੀ, ਇਹ ਪਹਿਲੀ ਸਰਕਾਰ ਆ ਜਿਹੜੀ ਆਪਦੇ ਆਪ ਨੂੰ ਆਮ ਆਦਮੀ ਕਹਿੰਦੀ ਸੀ, ਆਮ ਤੋਂ ਖਾਸ ਹੋ ਗਈ। ਬਾਰ-ਬਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਦੇ ਵਿੱਚ ਮੁੱਕਰ ਜਾਂਦੇ ਨੇ, ਮੁਲਤਵੀ ਕਰ ਦਿੰਦੇ ਨੇ। ਸਾਨੂੰ ਚਾਰ ਜਨਵਰੀ ਦੀ ਮੀਟਿੰਗ ਮੁੱਖ ਮੰਤਰੀ ਨੇ ਦਿੱਤੀ ਸੀ, ਜਿਹੜੀ ਮੁਲਤਵੀ ਕਰ ਦਿੱਤੀ ਗਈ। ਮੁੱਖ ਮੰਤਰੀ ਪੰਜਾਬ ਦਾ ਭਲਾ ਨਾ ਕਰਕੇ ਅਦਰ ਸਟੇਟ ਦੇ ਵਿੱਚ ਪ੍ਰਚਾਰ ਤੇ ਹੈ। ਸੋ ਸਾਡੀ ਯੂਨੀਅਨ ਵੱਲੋਂ, ਸਾਡੇ ਸਾਥੀਆਂ ਵੱਲੋਂ ਮੁੱਖ ਮੰਤਰੀ ਭਾਲ ਜਿਹੜੀ ਯਾਤਰਾ ਉਹ ਸ਼ੁਰੂ ਕੀਤੀ ਗਈ ਆ। ਆਪਾਂ ਇਹਨਾਂ ਦਾ ਪਿੱਟ ਸਿਆਪਾ ਉਦੋਂ ਤੱਕ ਕਰਨਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ। ਸੋ ਨਾਰੇ ਦਾ ਜਵਾਬ ਨਾਰੇ ਨਾਲ ਦੇਣਾ। ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ, ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ। ਮਾਨਾ ਤੇਰੀ ਕੀ ਸਰਕਾਰ, ਮਾਨਾ ਤੇਰੀ ਕੀ ਸਰਕਾਰ। ਆ ਤੁਸੀਂ ਦੇਖ ਸਕਦੇ ਹੋ ਮਾਨ ਸਰਕਾਰ, ਮਾਨ ਕਹਿੰਦਾ ਸੀ ਕਿ ਝਾੜੂ ਦਾ ਬਟਨ ਦਬਾਓ, ਜਦੋਂ ਸਾਡੀ ਸਰਕਾਰ ਬਣਨੀ ਕਿਸੇ ਨੂੰ ਧਰਨਾ ਲਾਉਣ ਦੀ ਲੋੜ।
ਮੀਡੀਆ ਚੈਨਲ ਸਾਰੇ ਮੀਡੀਆ ਵਾਲੇ ਮੇਰੇ ਨਾਲ ਜਿਹੜੇ ਸਾਡੇ ਨਾਲ ਆਏ ਹੋਏ, ਸਾਰਿਆਂ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ। ਤੁਸੀਂ ਇਹ ਸੁਣ ਰਹੇ ਹੋ ਕਿ ਮਾਨਾ ਤੇਰੀ ਕੀ ਸਰਕਾਰ, ਧੀਆਂ ਭੈਣਾਂ ਵਿੱਚ ਬਾਜ਼ਾਰ। ਇਹ ਕੋਈ ਕਿਸੇ ਨੇ ਕਹੇ ਤੇ ਨਹੀਂ ਆਏ, ਸਾਰੇ ਆਪਣੇ ਆਪ ਆਏ ਨੇ। ਸਾਰਿਆਂ ਦੇ ਪਰਿਵਾਰ ਨੇ ਆਪਣੇ ਪਰਿਵਾਰ 'ਚ ਬੱਚਿਆਂ ਨੂੰ ਠੰਡ ਵਿੱਚ ਛੱਡ ਕੇ ਆਏ ਨੇ, ਸਿਰਫ ਤੇ ਸਿਰਫ ਆਪਣੇ ਹੱਕਾਂ ਦੀ ਪ੍ਰਾਪਤੀ ਲਈ। ਅਠਾਰਾਂ ਸਾਲ ਹੋ ਗਏ ਨੇ ਸਾਨੂੰ ਸੜਕਾਂ ਤੇ ਰੋਲਦਿਆਂ ਨੂੰ। ਹਰ ਹਰ ਕੋਈ ਸਾਨੂੰ ਮੀਟਿੰਗ ਦੀ ਲਾਰਾ ਲਾ ਕੇ ਰੈਲੀਆਂ ਦੇ ਵਿੱਚ ਧਰਨੇ ਚੁਕਾ ਦਿੰਦੇ ਨੇ ਕਿ ਅਸੀਂ ਸਾਰੇ ਜਾਣੇ ਅਸੀਂ ਇੱਥੇ ਆ ਕੇ ਮਿਲਾਂਗੇ, ਪਰ ਜਿੱਦਣ ਮੀਟਿੰਗ ਹੁੰਦੀ ਹੈ ਉਸ ਦਿਨ ਸਾਰੇ ਆਪਣੀ ਮੀਟਿੰਗ ਤੋਂ ਮੁੱਕਰ ਜਾਂਦੇ ਨੇ। ਘੱਟੋ ਘੱਟ ਚਾਲੀ ਮੀਟਿੰਗਸ ਜਿਹੜੀਆਂ ਹਰਜੋਤ ਸਿੰਘ ਬੈਂਸ ਨਾਲ ਸਾਡੇ ਨਾਲ ਹੋ ਚੁੱਕੀਆਂ ਨੇ ਤੇ ਉਹਨਾਂ ਦੇ ਵਿੱਚ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਗਿਆ। ਮਜਬੂਰਨ ਸਾਨੂੰ ਸਾਰਿਆਂ ਨੂੰ ਦੇਖੋ ਸੜਕਾਂ ਦੇ ਉੱਤੇ ਆਉਣਾ ਪੈ ਰਿਹਾ। ਕਿਹਦਾ ਜੀ ਕਰਦਾ ਠੰਡ ਦੇ ਵਿੱਚ ਬਾਹਰ ਆਉਣ ਨੂੰ? ਕਿਸੇ ਦਾ ਨਹੀਂ ਜੀ ਕਰਦਾ, ਪਰ ਫਿਰ ਵੀ ਅਸੀਂ ਆਪਣੇ ਬੱਚਿਆਂ ਦੀ ਖਾਤਰ, ਇੱਕ ਧੀ ਹੋਣ ਦਾ ਜਿਹੜਾ ਮਾਣ ਹੈ ਆਪਾਂ ਨੂੰ ਪੰਜਾਬ ਦੀ ਧੀ ਦੇ ਵਿੱਚ, ਜਿੰਨਾ ਕਹਿੰਦੇ ਆ ਕਿ ਬਾਹਰ ਜਾਣਾ ਨਹੀਂ ਚਾਹੀਦਾ, ਸਾਰੇ ਜਣੇ ਇੱਥੇ ਰਹੋ, ਤਾਂ ਕੀ ਅਸੀਂ ਆਪਣੇ ਯੂਥ ਨੂੰ, ਆਪਣੇ ਬੱਚਿਆਂ ਨੂੰ ਆਹ ਦੱਸਾਂਗੇ ਕਿ ਸਾਡੀਆਂ ਮਾਵਾਂ, ਸਾਡੇ ਜਿਹੜੇ ਵੀਰ ਆ ਇੱਥੇ ਸੜਕਾਂ ਦੇ ਉੱਤੇ ਬੈਠੇ ਨੇ? ਮੈਂ ਮੀਡੀਆ ਰਾਹੀਂ ਰਿਕੁਐਸਟ ਕਰਾਂਗੀ ਸਾਰਿਆਂ ਨੂੰ ਕਿ ਜਿਹੜਾ ਸਾਡਾ ਰੋਜ਼ ਦਾ ਇਹ ਤੋਰਾ ਫੇਰਾ ਬੰਦ ਕਰ ਦਿਓ, ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲਾ ਦਿਓ। ਭਾਲ ਯਾਤਰਾ ਵਿੱਚ ਅਸੀਂ ਇਸੇ ਕਰਕੇ ਜੁੜੇ ਆ ਕਿ ਜਦੋਂ ਮੀਟਿੰਗ ਦੇ ਵਿੱਚ ਮੁੱਕਰ ਜਾਂਦੇ ਸੀ, ਤਾਂ ਅਸੀਂ ਹੁਣ ਉਹਨਾਂ ਨੂੰ ਲੱਭਣ ਲਈ ਤੁਰ ਪਏ। ਜਿਹੜਾ ਵੀ ਸਾਨੂੰ ਮੁੱਖ ਮੰਤਰੀ ਨਾਲ ਮਿਲਾਊਗਾ, ਅਸੀਂ ਆਪਣੇ ਮਾਨ ਸਾਹਿਬ ਜਗਰੂਪ ਸਿੰਘ ਗਿੱਲ ਜੀ ਨੂੰ ਜ਼ਰੂਰ ਰਿਕੁਐਸਟ ਕਰਾਂਗੇ ਕਿ ਜੇ ਤੁਹਾਡੀ ਸੁਣਦੇ ਨੇ ਸਰ, ਤਾਂ ਸਾਡੇ ਨਾਲ ਮਿਲਾ ਦਿਓ, ਸਾਡਾ ਮਸਲਾ ਹੱਲ ਕਰਾ ਦਿਓ। ਸਾਨੂੰ ਕੀ ਲੋੜ ਪਈ ਇੱਥੇ ਸੜਕਾਂ ਦੇ ਉੱਤੇ ਆਉਣ ਦੀ? ਕਿਸੇ ਦਾ ਜੀ ਨਹੀਂ ਕਰਦਾ। ਸੋ ਤੁਹਾਡੇ ਰਾਹੀਂ ਅਸੀਂ ਰਿਕੁਐਸਟ ਕਰਦੇ ਹਾਂ ਪੂਰੀ ਜਥੇਬੰਦੀ ਕਿ ਤੁਸੀਂ ਸਾਡੀ ਇਸ ਭਾਲ ਯਾਤਰਾ ਦੇ ਵਿੱਚ ਸ਼ਾਮਿਲ ਹੋ ਕੇ ਸਾਡਾ ਸਾਥ ਦਿਓਗੇ। ਮਾਨਾ ਤੇਰੀ ਕੀ ਸਰਕਾਰ, ਮਾਨਾ ਤੇਰੀ ਕੀ ਸਰਕਾਰ।
ਦੋਸਤੋ, ਸੜਕ ਬਲੌਕ। ਦੇਖੋ, ਪੰਜਾਬ ਸਰਕਾਰ ਹਾਏ ਹਾਏ, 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 ਪੰਜਾਬ ਸਰਕਾਰ ਹਾਏ ਹਾਏ। ਜ਼ੋਰਦਾਰ ਦੇ ਨਾਲ ਦੋਨਾਂ ਹੱਥਾਂ ਨਾਲ ਤਾੜੀਆਂ ਮਾਰ ਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰੋ, ਤਾਂ ਕਿ ਆਪਣੀ ਗੱਲ ਹੈ ਜਿਹੜੀ ਉਹ ਮੁੱਖ ਮੰਤਰੀ ਪੰਜਾਬ ਤੱਕ ਪਹੁੰਚੇ। ਇਹ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਦੇ ਵਿੱਚੋਂ ਗੋਰੇ ਪੰਜਾਬ ਵਿੱਚ ਨੌਕਰੀਆਂ ਕਰਨ ਆਉਣਗੇ, ਜੇ ਇਹੀ ਹਾਲਾਤ ਰਹੇ ਤਾਂ ਜਿਹੜੇ ਇੱਥੋਂ ਨੌਕਰੀ ਕਰਦੇ ਇਹ ਵੀ ਛੱਡ ਕੇ ਵਿਦੇਸ਼ਾਂ ਨੂੰ ਜਾਣਗੇ। ਮੁੱਖ ਮੰਤਰੀ ਸਾਹਿਬ, ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਤੁਹਾਡੇ ਤੋਂ ਕੋਈ ਨਵੀਂ ਚੀਜ਼ ਨਹੀਂ ਮੰਗਦੇ, ਬਲਕਿ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਮੰਗਦੇ ਹਾਂ, ਜਿਹੜੀਆਂ ਪੰਜਾਬ ਦੇ ਰਾਜਪਾਲ ਦੇ ਸਾਇਆਂ ਹੇਠ ਇਸ਼ੂ ਕੀਤੇ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਈਆਂ, ਜਿਹੜੀਆਂ ਕਿਸੇ EMPLOYEE ਨੂੰ ਜਦੋਂ ਨੌਕਰੀ ਲੱਗਦਾ, ਉਹ EMPLOYEE ਨੂੰ ਆਪਾਂ ਅਪਾਇੰਟਮੈਂਟ ਲੈਟਰ ਦਿੰਦੇ ਹਾਂ, ਉਹਦੇ ਵਿੱਚ ਲਿਖਿਆ ਲਿਆ ਉਹ ਅਸੀਂ ਉਹ ਮੰਗ ਕਰਦੇ ਹਾਂ ਕਿ ਉਹ ਚੀਜ਼ਾਂ ਸਾਡੇ ਤੇ ਲਾਗੂ ਕੀਤੀਆਂ ਜਾਣ। ਸਾਡਾ ਜਿਹੜਾ ਪ੍ਰਦਰਸ਼ਨ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ ਹੈ। ਇਹ ਸਰਕਾਰ ਹੈ ਜਿਹੜੀ।
ਆਮ ਤੋਂ ਖਾਸ ਬਣੀ। ਅਸੀਂ ਕੋਈ ਨਵੀਂ ਮੰਗ ਨਹੀਂ ਕਰਦੇ, ਅਸੀਂ ਆਮ ਜਨਤਾ ਤੋਂ ਮਾਫੀ ਮੰਗਦੇ ਹਾਂ। ਸਾਡੀ ਗੱਲ ਪਹੁੰਚਾਉਣ ਦਾ ਸਾਡੇ ਕੋਲ ਕੋਈ ਹੋਰ ਸਾਧਨ ਨਾ ਹੋਣ ਕਰਕੇ ਸਾਨੂੰ ਰੋਸ ਮੁਜ਼ਾਹਰੇ ਕਰਨੇ ਪੈਂਦੇ ਆ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਮੇਰੀਆਂ ਭੈਣਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਇਸ ਠੰਡ ਦੇ ਵਿੱਚ ਛੱਡ ਕੇ ਇਹ ਸੜਕ ਦੇ ਉੱਪਰ ਖੜੀਆਂ ਨੇ। ਕੋਈ ਬੰਦਾ, ਕੋਈ ਵੀ ਫੀਮੇਲ ਟੀਚਰ ਸੜਕ ਤੇ ਕਿ ਸੌਖੀ ਗੱਲ ਨਹੀਂ, ਸੌਖੀ ਕਿਸੇ ਚੀਜ਼ ਲਈ ਨਹੀਂ ਆਉਂਦੀ। ਜਦੋਂ ਕੋਈ ਵੀ ਚੀਜ਼ ਹੱਦ ਤੋਂ ਵੱਧ ਵੱਧ ਜਾਂਦੀ ਆ ਤਾਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਲਈ ਇਹਨਾਂ ਨੂੰ ਸੜਕ ਤੇ ਉਤਰਨਾ ਪੈਂਦਾ। ਸੋ ਆਪਾਂ ਨਾਰੇ ਦਾ ਜਵਾਬ ਨਾਰੇ ਨਾਲ ਦੇਣਾ। ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ,
ਇੱਥੇ ਲਾ ਕੇ ਨਾ ਆਪਾਂ ਮੋਮਬੱਤੀਆਂ ਲਾਉਣੀਆਂ ਲੱਛੜਾ ਲਾ ਕੇ। ਇੱਕ ਮਿੰਟ, ਹਾਂ, ਸਿੱਧਾ ਚੱਲੇ, ਇੱਥੇ ਲਾ ਕੇ ਨਾ ਆਪਾਂ ਉਹ ਟੇਪ ਕਿਹਦੇ ਕੋਲ ਹੈ?
ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਇਹ ਉਹ ਮਾਨ ਹੈ ਜਿਹੜਾ ਆਮ ਤੋਂ ਖਾਸ ਹੋ ਗਿਆ। ਉਸ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਸੱਤ ਹਜ਼ਾਰ ਕੰਪਿਊਟਰ ਟੀਚਰ ਨਹੀਂ, ਇਹ ਸੱਤ ਹਜ਼ਾਰ ਪਰਿਵਾਰ ਨੇ ਤੇ ਇਹਨਾਂ ਦੇ ਹੱਕੀ ਤੇ ਜਾਇਜ਼ ਮੰਗਾਂ ਵੀ।
ਇੱਥੋਂ ਐ ਲਾ ਦੇ ਸਾਰੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੀ ਮੇਰੇ ਸੀਐਮ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਐਮਐਲਏ ਬਠਿੰਡਾ ਮੁਰਦਾਬਾਦ, ਨਿਕੰਮਾ ਐਮਐਲਏ ਮੁਰਦਾਬਾਦ। ਬਠਿੰਡਾ ਦੇ ਲੋਕਾਂ ਦੀ ਗੱਲ ਨਹੀਂ। ਉਹ ਸਾਡਾ ਰੋਡ ਮੈਪ ਇਸ ਤਰ੍ਹਾਂ ਦਾ ਹੈ। ਦੇਖੋ, ਫਿਰ ਵੀ ਇਹਨਾਂ ਕੋਲ ਸਮਾਂ ਨਹੀਂ ਕਿ ਇਹ ਬਾਹਰ ਆ ਕੇ ਇੱਕ ਮੰਗ ਪੱਤਰ ਲੈ ਲੈਣ। ਕੀ ਇਹ ਲੋਕਾਂ ਦੇ ਦੁੱਖ ਦੂਰ ਕਰਨਗੇ? ਇਹ ਬਦਲਾਅ ਦੀ ਸਰਕਾਰ ਹੈ ਜਾਂ ਬਦਲੇ ਦੀ ਸਰਕਾਰ ਹੈ? ਔਰ ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਸਾਡੇ ਤੋਂ ਇਹ ਕਿਸ ਗੱਲ ਦਾ ਬਦਲਾ ਲੈ ਰਹੇ ਆ।
ਥੱਲੇ ਵਾਲੀਆਂ।
ਫੜਵੜ ਨਾਰਾ, ਫੜਵੜ ਨਾਰਾ। ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਸਿੱਖਿਆ ਮੰਤਰੀ ਨੇ ਆਨਲਾਈਨ ਹੋ ਕੇ ਐਲਾਨ ਕੀਤਾ ਸੀ ਕਿ ਮੈਂ ਤੁਹਾਨੂੰ ਦੀਵਾਲੀ ਤੋਹਫਾ ਦੇਵਾਂਗਾ। ਦੀਵਾਲੀ ਤੋਹਫੇ ਦੇ ਵਿੱਚ ਵੀ ਕੋਈ ਨਵੀਂ ਚੀਜ਼ ਨਹੀਂ ਦੇਣੀ ਸੀ, ਜੋ ਲਿਖਤੀ ਹੁਕਮਾਂ ਦੇ ਵਿੱਚ ਦਿੱਤਾ ਹੋਇਆ ਹੈ ਲਿਖ ਕੇ ਉਹ ਹੀ ਲਾਗੂ ਕਰਨਾ
ਮੈਮ, ਮੋਮਬੱਤੀਆਂ ਲੈ ਕੇ ਹੱਥ
ਲਾਈਨ 'ਚ ਖੜੋ ਕਹਿੰਦੇ, ਚੱਕਿਓ
ਸੀ। ਔਰ ਸਾਨੂੰ ਨਹੀਂ ਇਸ ਗੱਲ ਦਾ ਪਤਾ
ਲਾਈਨ ਖੜ ਲਓ
ਲਾਈਨ 'ਚ ਖੜ ਲਓ।
ਕਿ ਇਹਨਾਂ ਦੀ ਸਰਕਾਰ ਦੇ ਵਿੱਚ ਆਪਸੀ ਤਾਲਮੇਲ ਹੈ ਜਾਂ ਨਹੀਂ,
ਕਹਿੰਦੇ, ਮੋਮਬੱਤੀਆਂ ਲੈ ਕੇ ਲਾਈਨ 'ਚ ਖੜੋ। ਉਹ ਕਹਿੰਦੇ ਲਾਈਨ 'ਚ ਲੈ ਕੇ ਖੜ ਲਓ।
ਪਰ ਹਰ ਵਾਰ ਹੁਣ ਜਦੋਂ ਵੀ ਸਾਡੀ ਮੀਟਿੰਗ ਸਿੱਖਿਆ ਮੰਤਰੀ ਨਾਲ ਹੁੰਦੀ ਹੈ, ਉਹ ਇਸ ਗੱਲ ਦੇ ਵਿੱਚ ਆਪਦੀ ਅਸਮਰਥਤਾ ਜ਼ਾਹਰ ਕਰਦੇ ਆ ਕਿ ਮੈਂ ਤਾਂ ਆਪਦੇ ਵੱਲੋਂ ਕੋਸ਼ਿਸ਼ ਕਰ ਰਿਹਾ। ਹੁਣ ਇਹ ਨਹੀਂ ਸਮਝ ਆਉਂਦੀ ਕਿ ਵਿੱਤ ਮੰਤਰੀ ਨਹੀਂ ਕੰਮ ਕਰ ਰਹੇ ਜਾਂ ਮੁੱਖ ਮੰਤਰੀ ਹੀ ਨਹੀਂ ਕੰਮ ਕਰ ਰਹੇ। ਦੂਜੇ ਰਾਜਾਂ ਦੇ ਵਿੱਚ ਇਹ ਸਰਕਾਰਾਂ ਬਣਾਉਣ ਲਈ ਭੱਜੇ ਫਿਰਦੇ ਆ, ਪਰ ਇਹ ਨਹੀਂ ਸਮਝ ਆਉਂਦੀ ਕਿ ਜਿੱਥੇ ਤੁਹਾਡੀ ਸਰਕਾਰ ਬਣਾਈ ਹੈ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਪਹਿਲਾਂ ਉੱਥੋਂ ਦੇ ਲੋਕਾਂ ਦੀ ਤਾਂ ਧਿਆਨ ਰੱਖ ਲਓ। ਤੁਸੀਂ ਉੱਥੋਂ ਦੇ ਲੋਕਾਂ ਦਾ ਦੁੱਖੜਾ ਨਹੀਂ ਸੁਣ ਰਹੇ ਆ ਕੇ। ਕੋਈ ਗੱਲ ਨਹੀਂ, ਪਹਿਲਾਂ ਦੇਖੋ ਤੁਹਾਡੀ ਪੰਜ ਰਾਜਾਂ ਦੇ ਵਿੱਚ ਤੁਹਾਡਾ ਕੀ ਹਾਲ ਹੋਇਆ, ਤੇ ਹੁਣ ਅਗਲਾ ਵਾਰ
ਮਾਨਾ ਤੇਰੀ ਕੀ ਸਰਕਾਰ, ਮਾਨਾ ਤੇਰੀ ਕੀ ਸਰਕਾਰ। ਮਾਨਯੋਗ ਐਮਐਲਏ ਸਾਹਿਬ ਸਾਡੇ ਵਿੱਚ ਆਏ ਨੇ, ਅਸੀਂ ਸਾਡੇ ਸਾਥੀਆਂ ਨੂੰ ਬੇਨਤੀ ਕਰਾਂਗੇ।
ਗੱਲਾਂ ਕਰੋ ਨਾ, ਮੈਂ ਕਹਿੰਦੇ ਜਾਂਦੇ ਬਹਿ ਜਾਓ, ਗੱਲਾਂ ਸੁਣਾਈ।
ਨਹੀਂ ਸਰ, ਗੱਲਾਂ ਦਾ
ਗੱਲਾਂ ਇਹ ਆ ਜੀ, ਪੰਜਾਬ ਸਰਕਾਰ ਕਾਨੂੰਨ ਦੀ ਪਾਲਣਾ ਕਰਨੋਂ ਛੱਡ ਗਈ, ਆਪਦੇ ਲਿਖੀ ਗੱਲਾਂ ਤੋਂ ਮੁੱਕਰੀ ਜਾਂਦੀ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਕਹਿੰਦਾ ਆਹ ਕਰਾਂਗੇ, ਜੋ ਕਰਦੇ ਨਹੀਂ, ਅਸੀਂ ਕਿਤੇ ਭਰੋਸਾ ਕਰੀਏ ਜੀ?
ਪੀਡੀ ਵੇਲੇ ਤਾਂ ਸਰ
ਸਰ ਆਮ ਆਮ ਬਤਾਈ ਹੈ ਸਰ।
ਅਸੀਂ ਮੰਗ ਪੱਤਰ ਦੇ ਦੇ ਥੱਕ ਚੁੱਕੇ ਹੈਗੇ।
ਸਰ
ਸਰ ਮੀਟਿੰਗ 'ਚ ਹੀ ਭੱਜੀ ਜਾਂਦੇ, ਮੀਟਿੰਗ ਦੇ
ਸਰ ਅਸੀਂ ਉਸ ਦਿਨ ਆਏ ਸੀਗੇ, ਆਪਣੀ ਚਾਰ ਜਨਵਰੀ ਦੀ ਮੀਟਿੰਗ ਸੀਗੀ ਮੁੱਖ ਮੰਤਰੀ ਸਾਹਿਬ ਨਾਲ ਜੀ, ਉਹ ਵੀ ਮੁਲਤਵੀ ਕਰ ਦਿੱਤੀ ਗਈ ਜੀ, ਦੁਬਾਰੇ ਉਨੱਤੀ ਤੇ ਪਾ ਦਿੱਤੀ ਹੈ ਜੀ।
ਉਨੱਤੀ ਉਨੱਤੀ ਫਰ ਉਨੱਤੀ ਜਨਵਰੀ ਤੇ
ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਜੀ ਉਨੱਤੀ ਜਨਵਰੀ ਤੇ, ਹਾਂਜੀ, ਪਿਛਲੇ ਤਿੰਨ ਮਹੀਨਿਆਂ ਤੋਂ ਸਰ ਅਸੀਂ ਲਗਾਤਾਰ ਟਾਈਮ ਲੈ ਰਹੇ ਹਾਂ। ਮੁੱਖ ਸਾਡਾ ਵੱਖ ਸੰਗਰੂਰ ਤੋਂ ਵੀ ਮਿਲਿਆ ਜੀ ਸਾਨੂੰ ਟਾਈਮ, ਗੁਰਦਾਸਪੁਰ ਤੋਂ ਵੀ ਮਿਲਿਆ ਜੀ ਟਾਈਮ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਵੀ ਸਾਡੇ ਨਾਲ ਮੀਟਿੰਗ ਨਹੀਂ ਕਰੀ। ਸਾਡਾ ਮਸਲਾ ਕੋਈ ਬਾਹਲਾ ਵੱਡਾ ਨਹੀਂ ਸਰ, ਮਸਲਾ ਸਾਡਾ ਬਹੁਤ ਛੋਟਾ, ਸ਼ਾਰਟ ਆਊਟ। ਔਰ ਸਿੱਖਿਆ ਮੰਤਰੀ ਸਾਹਿਬ ਜੀ ਨੇ ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਐਲਾਨ ਕਰ ਦਿੱਤਾ ਸੀ ਇਹ ਵੀ ਅਸੀਂ ਤੁਹਾਨੂੰ ਦੀਵਾਲੀ ਦਾ ਤੋਹਫਾ ਦੇਵਾਂਗੇ। ਪਤਾ ਨਹੀਂ ਸਰਕਾਰ ਕਿਉਂ, ਮਤਲਬ ਕੀ ਵਜ੍ਹਾ, ਸਾਨੂੰ ਦੱਸ ਵੀ ਨਹੀਂ ਰਹੀ ਵੀ ਕੀ ਵਜ੍ਹਾ, ਕੀ ਊਣਤਾਈ ਹੈ, ਕੋਈ ਕਾਨੂੰਨੀ ਅੜਚਣ ਆ, ਸਾਨੂੰ ਦੱਸੇ ਤਾਂ ਸਹੀ, ਸਾਡਾ ਖੁੱਲ੍ਹ ਕੇ ਤਾਂ ਕਰੇ, ਸਾਨੂੰ ਦੱਸੇ ਕੁਛ ਨਾ ਕੁਛ ਵੀ। ਹਾਂ ਭਾਈ
ਤੁਹਾਡੀ ਸਟੇਟ ਬਾਡੀ ਨੇ ਮਿਲਣਾ ਸੀ।
ਸਰ, ਮਿਲਿਆ ਜੀ ਚੀਮਾ ਸਾਹਿਬ ਨੂੰ।
ਚੁਰੰਜਾ ਮੀਟਿੰਗਾਂ ਹੋ ਗਈਆਂ ਜੀ ਸਰ, ਚੁਰੰਜਾ ਮੀਟਿੰਗਸ ਹੋ ਗਈਆਂ ਜੀ।
ਸਰ ਦਿੱਕਤ ਕੀ ਹੈ ਜੀ, ਅਸੀਂ ਤੁਹਾਨੂੰ ਵੋਟਾਂ ਪਾਈਆਂ ਨੇ, ਅਸੀਂ ਐਜੂਕੇਸ਼ਨ ਸੈਕਟਰੀ ਨੂੰ ਨਹੀਂ ਵੋਟਾਂ ਪਾਈਆਂ। ਜਦੋਂ ਅਸੀਂ ਮੀਟਿੰਗ ਕਰ ਜਾਂਦੇ ਆ ਜੀ, ਉਹ ਜਿਹੜੇ ਆਪਣੇ ਚੀਮਾ ਸਾਹਿਬ ਨੇ ਉਹ ਐਂ ਮੂੰਹ ਸੁੱਟ ਲੈਂਦੇ ਜੀ। ਐਜੂਕੇਸ਼ਨ ਸੈਕਟਰੀ ਸਾਹਿਬ ਸਾਨੂੰ ਥੜੇ ਨਹੀਂ ਚੜ੍ਹਨ ਦਿੰਦੇ। ਪੁੱਛਣਾ ਹੋਵੇ ਕੱਲ੍ਹ ਨੂੰ ਵੋਟਾਂ ਲੈਣ ਐਜੂਕੇਸ਼ਨ ਸੈਕਟਰੀ ਨੇ ਆਉਣਾ ਕਿ ਚੀਮਾ ਸਾਹਿਬ ਨੇ ਆਉਣਾ ਹੈਗਾ? ਅਸੀਂ ਬਾਰ-ਬਾਰ ਜਦੋਂ ਮੀਟਿੰਗ ਲੈਣੇ ਚੀਮਾ ਸਾਹਿਬ ਦੀ ਲੈਣੇ, ਕਰਦਾ ਕੌਣ ਹੈ? Education secretary. ਕੀ ਸਰਕਾਰ ਇਸ ਤਰੀਕੇ ਨਾਲ ਦੱਸੋ ਆਪਾਂ ਦੁਬਾਰੇ ਰਿਪੀਟ ਕਰ ਪਾਵਾਂਗੇ? ਜਿਹੜੇ ਅਸੀਂ ਪੰਜਾਬ ਦੇ ਤੁਹਾਡੇ ਇੱਥੋਂ ਦੇ ਵਾਸੀ ਆ, ਧੀਆਂ ਪੁੱਤਾਂ ਤੁਹਾਡੇ, ਅਸੀਂ ਕਿੰਨਾ ਚਿਰ ਘੰਟਾ ਹੋ ਗਿਆ ਅੱਜ ਸਾਡੇ ਘਰ ਪਰਿਵਾਰ ਛੱਡ ਕੇ ਧੁੰਦ 'ਚ ਖੜੇ ਆ ਸਰ ਅਸੀਂ। ਤਾਂ ਸਰਕਾਰ ਸਾਡਾ ਤੁਸੀਂ ਨੁਮਾਇੰਦਾ ਹੋ, ਸਾਡੀ ਗੱਲ ਕਰਾਓ ਉਹਨਾਂ ਨਾਲ।
ਦੇਖੋ, ਗੱਲ ਗੱਲ ਇਹ ਹੈ,
ਇੱਕ ਮਿੰਟ, ਇੱਕ ਮਿੰਟ ਗੱਲ।
ਤੁਸੀਂ ਕਹਿੰਦੇ ਘੰਟਾ ਹੋ ਗਿਆ, ਤੁਸੀਂ ਮੈਨੂੰ ਸੁਬਾਹ ਫੋਨ ਕਰਦੇ ਸੀ ਇੰਨੇ ਵਜੇ ਆਉਣਾ, ਮੈਂ ਤੁਹਾਨੂੰ ਮਿਲਦਾ।
ਨਹੀਂ ਸਰ, ਆਹ ਸੀਆਈਡੀਐਲ ਸਾਹਿਬ ਖੜੇ ਅਮਰੀਕ ਸਿੰਘ ਜੀ।
ਯਾਰ ਸੀਆਈਡੀ ਨੇ ਮੈਨੂੰ ਥੋੜ੍ਹਾ ਦੱਸਣਾ ਹੁੰਦਾ।
ਹਾਂਜੀ।
ਮੈਂ ਤਾਂ ਨਿਕਲਿਆ ਮੈਂ ਸਵੇਰ ਦਾ ਘਰੋਂ, ਤੁਸੀਂ ਘੱਟੋ ਘੱਟ ਮੈਨੂੰ ਕਨਵੇ ਤਾਂ ਕਰਦੇ। ਮੇਰੇ ਦਫ਼ਤਰ ਮੇਰੇ ਫੋਨ ਲੱਗਿਆ, ਮੇਰੇ ਆਪ ਦੇ ਕੋਲੇ ਫੋਨ ਹੈ।
ਨਹੀਂ ਸਰ, ਸਾਨੂੰ ਤਾਂ ਇਹ ਹੁੰਦਾ ਕਿ ਸੀਆਈਡੀ ਵਾਲੇ ਦੱਸਣਗੇ ਸਾਰੇ ਸਾਨੂੰ। ਅਸੀਂ ਨਾ ਰੋਡ ਮੈਪ ਦੱਸਤਾ ਸੀ ਪਹਿਲਾਂ ਹੀ ਵੀ ਇੱਥੇ ਜਾ ਕੇ ਅਸੀਂ ਸਮਾਪਤੀ ਕਰਨੀ ਹੈ, ਐਮਐਲਏ ਸਾਹਿਬ ਨੂੰ ਇੱਕ ਮੰਗ ਪੱਤਰ ਸਰ ਦੇਣਾ ਜੀ।
ਸੀਆਈਡੀ ਸੀ ਸੀਆਈਡੀ ਸੀਆਈਡੀ ਵਾਲਿਆਂ ਦਾ ਦੱਸਣ ਦਾ ਕੋਈ ਕੰਮ, ਮੈਂ ਸੁਬਾਹ ਨਿਕਲਿਆ ਮੈਂ ਮੈਂ ਤਾਂ ਫੋਨ ਗਿਆ, ਮੈਂ ਤਾਂ ਆਇਆ ਉੱਠ ਕੇ ਉਹਨੂੰ।
ਹਾਂਜੀ।
ਸਰ, ਬਸ ਹੁਣ ਇਹ ਬੇਨਤੀ ਹੈ ਜੀ।
ਮਾਨ ਸਾਹਿਬ ਨਾਲ
ਚਲੋ ਸਾਡਾ ਮਸਲਾ ਹੱਲ ਕਰਾਉਣ 'ਚ ਮਦਦ ਕਰੋ ਜੀ।
ਬੇਨਤੀ ਹੈ ਸਾਡਾ ਮਸਲਾ
ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾ ਦਿਓ।
ਮੈਂ ਤਾਂ ਮੈਮੋਰੰਡਮ ਦੇਵਾਂ, ਭੇਜ ਦੂੰਗਾ ਲਿਖ ਕੇ।
ਆ ਜਾਓ ਮੈਡਮ ਸਾਰੇ, ਮੈਡਮ ਇਹਨਾਂ ਨੂੰ ਮੋਰ ਕਰੀ।
ਹਾਂ, ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾ ਦਿਓ, ਹੋਰ ਸਾਨੂੰ ਕੋਈ ਨਹੀਂ।
ਈਸ਼ਰ ਆ ਲਓ ਜੀ। ਮੈਡਮ ਆ ਜਾਓ ਮੂਹਰੇ, ਆ ਜਾਓ, ਆ ਜਾਓ, ਆ ਜਾਓ।
ਆਜੋ ਆਜੋ
ਮੈਂ ਲਿਖ ਦੂੰਗਾ ਭਾਈ, ਅੱਜ ਹੀ ਭੇਜ ਦੂੰਗਾ ਤਾਂ ਜਿਹੜਾ ਮੇਰਾ ਕੰਮ।
ਹਾਂਜੀ ਹਾਂਜੀ, ਆ ਜਾਓ ਮੈਡਮ।
ਸਰ, ਅਸੀਂ ਸਾਰੇ ਐਮਐਲਸੀ ਸਾਹਿਬ ਨੂੰ
ਸਰ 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 ਪੀ-
ਮੋਨਿਕਾ ਮੈਡਮ ਇੱਧਰ ਆ
ਪਹਿਲਾਂ ਵੀ ਅਸੀਂ ਮੰਗ
ਅਸੀਂ ਮੰਗ
ਇੱਧਰ
ਪੱਤਰ ਦੇ ਕੇ
ਜਾਓ।
ਤਾਂ
ਸਾਹਿਬ ਨੂੰ,
ਈਸ਼ਰ, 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 ਤੂੰ ਵੀ ਇੱਧਰ ਆ ਜਾ।
ਆਜੋ ਮੋਨਿਕਾ ਮੈਡਮ, ਇੱਧਰ ਆਜੋ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਸਾਡੀ ਗੱਲ ਫੇਰ ਵੀ ਮੁੱਖ ਮੰਤਰੀ ਸਾਹਿਬ ਤੱਕ ਪਹੁੰਚੀ ਨਹੀਂ ਸਰ।
ਈਸ਼ਰ ਆ ਜਾ ਮਾੜੇ।
ਆਜੋ ਆਜੋ, ਇੱਧਰ ਇੱਧਰ ਆਜੋ
ਦੇਖੋ ਬੇਟਾ, ਗੱਲ ਇਹ ਹੈ, ਮੇਰੇ ਕੋਲੇ ਕੋਈ
ਆ ਜਾਓ ਮੈਡਮ, ਇੱਧਰ ਆ ਜਾਓ, ਇਹਦੇ ਇੱਥੇ ਇੱਥੇ
ਮੋਨਿਕਾ ਮੈਡਮ, ਇੱਧਰ ਆਜੋ।
ਮੈਮੋਰੰਡਮ ਹੁੰਦਾ, ਮੈਂ ਤਾਂ ਲਿਖਦਾ ਤੇ
ਆ ਲਓ
ਨਹੀਂ, ਬਿਲਕੁਲ ਅਸੀਂ ਅਸੀਂ ਗੱਲ
ਨਾਲ ਵਾ ਨਾਲ ਵਾਪਸ ਕਾਪੀ ਭੇਜਦਾ, ਜੋ ਮੇਰਾ ਕੰਮ ਹੈ।
ਗੁਰਬਖਸ਼, ਆ ਫੋਟੋ ਲੈ ਲਓ।
ਮੇਰੇ ਕੋਲੇ ਕਿਸੇ ਵੀ ਡਿਪਾਰਟਮੈਂਟ ਦਾ ਕੋਈ
ਆ ਮਨ ਫੜਾ
ਸਰ, ਉਹ ਪ੍ਰਾਪਤ ਹੋ ਗਈ ਸੀ ਸਾਨੂੰ।
ਮੈਮੋਰੰਡਮ ਆਇਆ, ਮੈਂ ਵਾਪਸ ਭੇਜ। ਬਾਕੀ ਟਾਈਮ ਦੇਣਾ ਤਾਂ ਅਲਟੀਮੇਟਲੀ ਜੇ ਸੀਐਮ ਨੇ ਟਾਈਮ ਲੈਣਾ, ਸੀਐਮ ਟਾਈਮ ਦਊ, ਉਹ ਤਾਂ ਮੈਂ ਨਹੀਂ ਦੇ
ਸਰ ਅਸੀਂ ਤੁਹਾਡੀ ਗੱਲ
ਸਰ ਤੁਸੀਂ ਵੀ
ਸਕਦਾ।
ਥੋੜਾ ਪਿੱਛੇ।
ਉਹਨਾਂ ਦੇ ਮੈਂਬਰ ਹੋ, ਟੀਮ ਦੇ ਮੈਂਬਰ ਹੋ ਸਰ ਬਾਨਵੇਂ ਦੇ ਵਿੱਚ, ਹਾਂਜੀ।
ਤੇ ਮੈਂ ਇਹੀ ਤਾਂ ਹੀ ਤਾਂ ਹੀ ਲਿਖ ਕੇ ਭੇਜੂੰਗਾ ਨਾ।
ਤੁਸੀਂ ਵੀ ਮਾੜਾ ਜਿਹਾ ਉਹਨਾਂ ਨੂੰ ਕਹੋ ਜੀ ਵੀ ਇਹ ਬੱਚੇ ਆ।
ਉਹ ਬੋਲੇ ਜੇ ਜੇ ਮੈਂ ਉਹਦਾ ਟੀਮ ਦਾ ਮੈਂਬਰ ਹਾਂ ਤਾਂ ਹੀ ਲਿਖ ਕੇ ਭੇਜੂ।
ਸਰ ਸਰ ਦੋ ਦੋ ਹਜ਼ਾਰ ਪੰਜ ਤੋਂ ਅਸੀਂ ਤਿੰਨ ਸਾਲ ਦੇ ਦੇਖੋ ਤੁਸੀਂ ਗਏ ਹੋ, ਦੋ ਹਜ਼ਾਰ ਪੰਜ ਤੋਂ ਅਸੀਂ ਸੜਕਾਂ ਤੇ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਤੇਈ ਹੋ ਗਏ। ਅਸੀਂ ਦੇਖੋ ਪੋਸਟਰ ਲਗਾਏ ਹੋਏ ਸੀ, ਅਸੀਂ ਲੱਗੇ ਸਾਥੀ
ਸੌ ਬੰਦਾ ਚਲਾ ਗਿਆ ਜੀ।
ਸਾਡੇ ਚਲੇ ਗਏ।
ਸਾਡੇ ਚਲੇ ਗਏ ਜੀ। ਦੁਨੀਆ ਨੂੰ ਦੇਖੋ ਕਿਵੇਂ ਅਲਵਿਦਾ ਕਹਿੰਦੇ, ਪਰਿਵਾਰ ਰੁਲ ਗਏ, ਸਾਰੇ ਡਿਪੈਂਡੈਂਟ ਹੈ, ਪੇਰੈਂਟਸ ਹੈ, ਛੋਟੇ ਛੋਟੇ ਬੱਚੇ ਨੇ ਜੀ।
ਪਰਿਵਾਰ ਰੁੱਲੇ ਆ।
ਕੋਵਿਡ 'ਚ ਅਸੀਂ ਜਦੋਂ ਸਰਕਾਰ ਨੂੰ ਲੋੜ ਹੁੰਦੀ ਹੈ, I T ਪ੍ਰੋਫੈਸ਼ਨਲ ਖੜੇ ਆ ਸਾਰੇ।
ਡਿਊਟੀਆਂ ਲੱਗੀ ਸਾਡਾ ਉਦੋਂ ਤੱਕ ਆ ਸਾਰੇ IT professional ਆਪ ਟਾਈਮ ਤੇ
ਅਸੀਂ sir ਬਿਨਾਂ ਟਾਈਮ ਦੇਖੇ ਸਵੇਰ ਤੋਂ ਲੈ ਕੇ ਰਾਤ ਤੱਕ ਅਸੀਂ ਤੁਹਾਡੇ ਨਾਲ ਕੰਮ ਕਰਦੇ ਹਾਂ। ਹੁਣ ਵੋਟਾਂ ਆਉਣਗੀਆਂ, ਤੁਸੀਂ ਦੇਖਿਓ ਇੱਕ ਇੱਕ ਬੰਦਾ ਇੱਕ ਇੱਕ ਸੈੱਲ ਪੂਰਾ ਸੰਭਾਲਦਾ।
ਇੱਕ ਬੰਦਾ
ਸਾਡੇ ਚੋਂ ਨਾ ਤਾਂ ਲੇਡੀਜ਼ ਡਿਊਟੀ ਕਟਵਾਉਂਦੀਆਂ, ਜੈਂਟਸ ਸਾਡੇ ਸਾਰੇ ਅੱਗੇ ਹੋ ਕੇ ਰਾਤ ਦਿਨ ਉੱਥੇ ਤੁਹਾਡੇ ਨਾਲ ਕੰਮ ਕਰਦੇ ਨੇ।
ਨਾ ਜੈਂਟਸ ਸਾਰੇ ਹੀ ਲੱਗ।
ਸਰ ਅਸੀਂ
ਸਰ, ਇੱਕ ਰਿਕੁਐਸਟ ਹੀ ਹੈ ਜੀ, ਸਿਰਫ
ਰਿਕੁਐਸਟ ਹੀ ਹੈ ਵੀ ਬਸ ਸਾਡੀ
ਭੇਜ
ਇੰਨੀ ਰਿਕੁਐਸਟ ਹੈ
ਮੁੱਖ
ਦੂੰ ਬੱਲੇ, ਮੈਂ ਤਾਂ ਤੁਹਾਨੂੰ
ਵੀ
ਪੀਆਰਓ ਦੀ
ਮੰਤਰੀ ਸਾਹਿਬ ਨਾਲ
ਸਰ
ਕਹਿ ਤਾ, ਮੈਂ ਫੜਾਓ, ਮੈਂ ਭੇਜ ਦੂੰ, ਮੈਂ ਤਾਂ ਅੱਜ ਹੀ ਭੇਜ ਦੂੰ।
ਸੀ ਅਸੀਂ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਵੋਟਾਂ ਪੀਆਰਓ ਦੇ ਤੌਰ ਤੇ ਅਸੀਂ ਆਪ ਹੀ ਕਹਿ ਕੇ ਲੋਕਾਂ ਨੂੰ ਪਵਾਈਆਂ ਵੀ ਆਹ
ਹਾਂਜੀ
ਲੈ ਮੈਂ ਤਾਂ ਅੱਜ ਜੋ ਮੇਰਾ ਕੰਮ ਹੈ, ਮੈਂ ਤਾਂ ਅੱਜ ਹੁਣੇ ਹੀ ਭੇਜ ਦੂੰ।
ਪਾਓ ਯਾਰ ਵੋਟਾਂ ਦਾ।
ਮੈਂ ਉਹਦਾ ਟਾਈਪਿਸਟ ਬੈਠਾ ਇਸ ਵੇਲੇ ਆਉਂਦਾ, ਮੈਂ ਤਾਂ ਹੁਣ ਲਗਾ ਕੇ ਭੇਜ ਦੂੰਗਾ।
ਸਰ, ਸਵਾਲ ਰეკਮੈਂਡ ਵੀ ਤੁਸੀਂ
ਇਹ ਸਿਫਾਰਸ਼ੀ ਹੈ ਜਿਹੜੀ ਮੈਂ ਲਿਖ ਕੇ ਭੇਜੂੰਗਾ।
ਪਹਿਲਾਂ ਹੀ ਤੁਹਾਡੀ ਮੀਟਿੰਗ ਮੈਂ
ਸਰ ਤੁਸੀਂ
ਸਰ, ਸਾਡੇ ਤਾਂ
ਸਰ ਸਾਨੂੰ
ਸਰ ਤੁਸੀਂ ਤਾਂ ਉਹਨਾਂ ਨਾਲ
ਮੈਨੀਫੈਸਟੋ ਦੇ ਵਿੱਚ ਵੀ ਲਿਖਿਆ ਹੋਇਆ ਕਿ ਇਹਨਾਂ ਦੇ
ਤੁਹਾਡੇ ਤੇ ਮਾਣ ਹੈ ਸਰ, ਤੁਸੀਂ ਮਾਣ ਹੋ ਸਾਡਾ।
ਲੈ ਮੈਂ ਇਸੇ ਕਰਕੇ
ਫੋਨ ਤੇ ਵੀ ਗੱਲ ਕਰ ਸਕਦੇ ਹੋ ਸਰ ਮੁੱਖ ਮੰਤਰੀ ਸਾਹਿਬ ਨਾਲ, ਤੁਸੀਂ ਉਹਨਾਂ ਨੂੰ ਕਹੋ ਵੀ ਇਹ
ਬੱਚੇ ਅਸੀਂ, ਤੁਸੀਂ ਸਾਡੇ ਵੱਲ ਦੇਖੋ, ਸਾਡੇ ਛੋਟੇ ਛੋਟੇ ਬੱਚੇ ਨੇ ਸਰ,
ਤੇ ਜੋ ਬੱਚੇ
ਬੀਬਾ, ਮੈਂ ਕਿਹਾ ਤੁਸੀਂ ਆਹ ਹੁਣ ਫੜਾ ਜਾਓਗੇ, ਮੈਂ ਤਾਂ ਹੁਣੇ ਭੇਜ ਦੇਣਾ ਲਿਖ ਕੇ ਤੁਹਾਨੂੰ ਕਹੀ ਜਾਂਦਾ, ਤੁਸੀਂ ਘਰੇ ਨਹੀਂ
ਅਸੀਂ ਤੁਹਾਡਾ ਮੂੰਹ ਦੇਖਦੇ ਆ ਸਰ, ਲਿਖ ਕੇ ਸਰ ਮਾੜਾ
ਸਰ ਤੁਸੀਂ
ਪਹੁੰਚੋਗੇ ਉਦੋਂ ਪਹਿਲਾਂ ਪਹੁੰਚ ਜੂ।
ਜਿਹਾ ਸਰ ਲਿਖ,
ਸਰ ਲਿਖ ਕੇ ਭੇਜਣਾ ਨਹੀਂ, ਅਸੀਂ ਚਾਹੁੰਦੇ ਵੀ ਤੁਸੀਂ ਉਹਨਾਂ ਨਾਲ ਫੋਨ ਤੇ ਰਾਬਤਾ
ਫੋਨ ਤੇ
ਮਾੜਾ ਜਿਹਾ ਕਈ ਵਾਰੀ
ਕਰੋ
ਗੱਲ ਕਰੋ ਵੀ ਬੱਚੇ
ਥੋੜਾ ਜਿਹਾ ਇੱਕ
ਵੀ।
ਦੇਖੋ
ਰਾਬਤਾ
ਘਰੇ ਬਾਹਰ ਬੈਠੇ
ਬੇਟਾ,
ਵੀ ਕਾਇਮ
ਆ।
ਹਰ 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 ਜਿਹੜਾ ਨਾ ਇੱਕ ਲੈਵਲ ਹੁੰਦਾ ਕਿਤੇ ਗੱਲ ਕਰਨ ਦਾ। ਮੈਂ ਆਪਦੀ ਪਾਰਟੀ ਨੂੰ ਲਿਖ ਕੇ ਭੇਜ ਦਊ, ਪਾਰਟੀ ਵੀ ਇਸ ਦੇ ਉੱਤੇ ਗੌਰ ਕਰਦੀ ਹੈ ਜਿਹੜੀਆਂ ਤੁਹਾਡੀਆਂ ਡਿਮਾਂਡ ਨੇ, ਸੀਐਮ ਨੇ ਵੀ ਕਰਨਾ।
ਸਰ ਪਹਿਲਾਂ ਪਿਛਲੇ ਵਾਰ ਸਰ ਅਸੀਂ ਸਪੋਰਟ ਕੀਤੀ, ਕਾਂਗਰਸ ਨੇ ਸਾਨੂੰ ਪੰਜ ਸਾਲ ਇਸੇ ਕਰਕੇ ਸਾਡੇ ਨਾਲ ਖੁੰਦਕ ਰੱਖੀ ਵੀ ਤੁਸੀਂ ਆਮ ਪਾਰਟੀ ਦੀ ਸਪੋਰਟ ਕੀਤੀ, ਤੁਹਾਡਾ ਕਰਦੇ ਨਹੀਂ ਕੰਮ ਜੀ।
ਸਰ, ਇੱਕ ਇੱਕ ਨਾ ਸਾਡੀ
ਸਰ ਅਸੀਂ ਪਹਿਲਾਂ ਉਹਨਾਂ ਤੇ ਚੱਲਿਆ, ਹੁਣ ਤੁਹਾਡੇ ਤੇ ਚੱਲਣਾ ਪੈ ਰਿਹਾ ਸਰ ਸਾਨੂੰ।
ਕੋਈ ਹੋਪ ਫਾਰ ਦੀ
ਸਾਰੀਆਂ ਸਰਕਾਰਾਂ ਨੇ ਸਰ ਸਾਡੇ ਨਾਲ
ਸਾਡੀ ਇਹ ਬੇਨਤੀ ਹੈ ਜੀ ਵੀ ਜਦੋਂ ਤੁਸੀਂ ਪੰਜਾਬ ਬਠਿੰਡਾ ਦੇ ਹਲਕੇ ਦੇ ਕੋਈ ਵੀ ਮੰਗ ਮਤਲਬ ਮੁੱਖ ਮੰਤਰੀ ਸਾਹਿਬ ਨਾਲ ਸਾਂਝੀ ਕਰਦੇ ਹੋ ਤਾਂ ਸਾਡੀ ਵੀ ਮੰਗ ਮਤਲਬ
ਸਰ ਮੈਨੀਫੈਸਟੋ ਦੇ ਵਿੱਚ ਲਿਖਿਆ ਹੋਇਆ ਸਾਨੂੰ ਕਿ ਸਾਡੇ ਜਿਹੜੇ ਬਣਦੇ ਹੱਕ ਆ ਸਾਨੂੰ ਸਾਰਿਆਂ ਨੂੰ ਦਿੱਤੇ ਜਾਣਗੇ।
ਬੀਬੀ, ਤੁਸੀਂ ਮੀਟਿੰਗ ਹੀ ਮੰਗਦੇ ਹੋ ਨਾ, ਮੀਟਿੰਗ ਤੁਹਾਨੂੰ ਉਹਨਾਂ ਨੇ ਦੇਤੀ ਸੀ, ਉਹਦੀ ਗਾਂ ਡੇਟ ਪਾਤੀ। ਮੈਂ ਤਾਂ ਹੁਣ ਜਿਹੜਾ ਤੁਸੀਂ ਮੈਮੋਰੈਂਡਮ ਦੇ ਕੇ ਜਾਓਗੇ, ਇਹ ਲਿਖ ਕੇ ਭੇਜੂ ਵੀ ਤੁਸੀਂ ਟਾਈਮ ਦੇਤਾ ਸੀ, ਇਹਨੂੰ ਮੀਟਿੰਗ ਦੇ ਦਿਓ।
ਸਾਨੂੰ ਤਾਂ ਸਰ ਹੱਲ ਚਾਹੀਦਾ ਜੀ।
ਸਰ ਹੱਲ ਤੋਂ ਮਤਲਬ ਅਸੀਂ ਤਾਂ ਹੁਣ ਦੇਖੋ ਜੀ ਮੁੱਖ ਮੰਤਰੀ ਸਾਹਿਬ ਦੇ ਫਿਰ ਉਹ
ਮੰਤਰੀ ਸਾਹਿਬ ਬਹਿ ਕੇ ਆਪਦੀ ਕੋਠੀ ਦੇ ਵਿੱਚ ਐਲਾਨ ਕਰ ਦੇਣ ਜੀ, ਅਸੀਂ ਫੇਰ ਵੀ ਖੁਸ਼ ਹਾਂ।
ਅਸੀਂ ਖੁਸ਼ ਹਾਂ, ਉੱਥੇ ਕਹਿ ਦੇਣ ਵੀ ਇਹਨਾਂ ਨੇ
ਗੱਲ ਤਾਂ ਗੱਲ ਤਾਂ ਉੱਥੇ ਹੀ ਹੋਣੀ ਹੈ ਨਾ।
ਸਰ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੈ, ਕਿਹੜਾ ਕੋਈ
ਔਰ ਦੇਖੋ ਸਰ, ਇਹ ਪਹਿਲੀ ਵਾਰੀ ਹੋਇਆ ਜੀ ਕਿਸੇ ਬੰਦੇ ਦਾ ਚੱਲਦਾ ਕੰਮ। ਦੇਖੋ ਮੁਲਾਜ਼ਮਾਂ ਦੀਆਂ ਫੈਸਿਲਿਟੀਆਂ ਵੱਧਦੀਆਂ ਘਟਦੀਆਂ, ਸਾਡਾ ਡੀਏ ਵੀ ਰੁਕ ਗਿਆ ਜੀ।
ਆਰਡਰ ਸਰ ਸਾਡੇ ਆਰਡਰ 'ਚ ਲਿਖ ਕੇ ਦਿੱਤਾ ਹੋਇਆ।
ਦੇਖੋ। ਲਿਖੀ ਵੀ ਚੀਜ਼ ਹੈ ਜੀ।
ਕੁਝ ਅਸੀਂ ਨਵਾਂ ਕੁਝ ਨਹੀਂ ਮੰਗ ਰਹੇ।
I R ਤੋਂ ਰੁਕਣਾ ਸ਼ੁਰੂ ਹੋਇਆ ਸਰ, I R ਰੁਕ ਗਿਆ ਜੀ। ਤੁਸੀਂ ਹੁਣ ਡੀਏ ਦੇਖੋ ਦਿੱਤਾ ਪੰਜਾਬ ਸਰਕਾਰ ਨੇ, ਉਹ ਰੁਕਿਆ।
ਸਾਡੇ ਦਿਨ ਨੂੰ ਲਾਗੂ ਜੀ।
ਪੇ ਕਮਿਸ਼ਨ ਨਹੀਂ ਲਾਗੂ ਹੋਇਆ, ਮੈਡੀਕਲ ਰੀਇੰਬਰਸਮੈਂਟ ਹੈ ਨਹੀਂ ਸਰ ਸਾਨੂੰ।
ਕੋਈ ਬਿਮਾਰ ਹੋ ਜਾਏ ਕੋਈ ਆ ਦੇਖੋ।
ਸਰ ਆਹ ਚੀਜ਼ ਦੇਖੋ।
ਛੁੱਟੀਆਂ ਸਰ ਸਾਨੂੰ ਮਿ- ਜਿਹੜੀਆਂ
ਸਰ ਆਹ ਖੁਦ ਖੁਦ ਸਿੱਖਿਆ ਮੰਤਰੀ ਜੀ ਨੇ
ਆਹ ਐਲਾਨ ਕੀਤਾ ਸੀ।
ਖੁਦ ਦੀਵਾਲੀ ਦਾ ਤੋਹਫਾ ਪਤਾ ਨਹੀਂ ਕਿਹੜੀ ਦੋ ਦੀਵਾਲੀਆਂ ਲੰਘ ਗਈਆਂ।
ਐਲਾਨ ਕੀਤਾ ਸੀ।
ਇਹ ਵੀ ਤੁਹਾਡੇ ਨਾਲ ਹੀ ਭੇਜ ਦਿਆਂਗੇ।
ਠੀਕ ਹੈ ਸਰ, ਮਿਹਰਬਾਨੀ। ਚਲੋ ਆਪਣਾ ਕਰੋ ਆਪਣਾ।
ਸਰ ਬੜੀ
ਜੋਨੀ ਜੀ।
ਸਰ ਬੜੀ ਆਸ ਨਾਲ ਅਸੀਂ ਤੁਹਾਡੇ ਕੋਲ ਆਏ।
ਮੈਂ ਆਪਦੇ ਤੌਰ ਦੇ ਉੱਤੇ ਜੋ ਕਰ ਸਕਦਾ, ਮੈਂ ਤਾਂ ਤੁਹਾਨੂੰ ਕਿਹਾ ਹੋਪ ਫਾਰ the best.
ਆਸ ਨਾਲ ਆਏ।
ਮੈਂ ਤੁਹਾਨੂੰ ਇੱਥੇ ਕਮਿਟ ਦੇ ਦਿਆਂ, ਕਮਿਟ ਮੈਂ ਨਹੀਂ ਕਰਦਾ। ਮੈਂ ਤੁਹਾਡੇ ਵਾਸਤੇ ਲੜ ਸਕਦਾ, ਤੁਹਾਡੇ ਵਾਸਤੇ ਗੱਲ ਕਰ ਸਕਦਾ। ਉਹ ਤੁਹਾਡੇ ਨਾਲ ਕਮਿਟਮੈਂਟ ਹੈ, ਮੈਂ ਜਾਊਂਗਾ ਵੀ, ਗੱਲ ਵੀ ਕਰੂੰਗਾ।
ਅਸੀਂ ਸਰ ਤੁਹਾਡੇ ਨਾਲ ਆ ਜੀ, ਤੁਸੀਂ ਸਾਡੇ ਵਾਸਤੇ ਲੜੋ, ਅਸੀਂ ਤੁਹਾਡੇ ਨਾਲ ਆ ਜੀ।
ਚੀਮਾ ਸਾਹਿਬ ਚੀਮਾ ਸਾਹਿਬ ਪਰ ਜੇ ਤੁਸੀਂ ਕਹੋ ਮੈਂ ਇੱਥੇ ਕਮਿਟ ਕਰਨਾ, ਕਮਿਟ ਨਹੀਂ ਮੈਂ ਕਰਦਾ। ਕਮਿਟ ਗਵਰਨਮੈਂਟ ਲੈਵਲ ਦੇ ਉੱਤੇ ਜਿਹੜੀ ਹੋਣੀ ਹੈ, ਉਹ ਤਾਂ ਉੱਥੇ
ਸਰ ਇਲੈਕਸ਼ਨ ਤੋਂ ਪਹਿਲਾਂ ਅਸੀਂ ਮਿਲੇ ਸੀ ਜੀ, ਤੁਸੀਂ ਸਾਨੂੰ ਕਹੇ ਅਗਰ ਤੁਹਾਡੇ ਅਪਾਇੰਟਮੈਂਟ ਲੈਟਰ ਦੇ ਵਿੱਚ ਗੱਲ ਲਿਖੀ ਹੈ, ਮੈਂ ਮੁੱਖ ਮੰਤਰੀ ਕੋਲੇ ਤੁਹਾਡੀ ਬਿਠਾ ਕੇ ਗੱਲ ਕਰੂੰਗਾ ਜੀ। ਅਸੀਂ ਅੱਜ ਉਹੀ ਡਿਮਾਂਡ ਲੈ ਕੇ ਆਏ ਸਰ, ਸਾਡੀ ਮੁੱਖ ਮੰਤਰੀ ਮੂਹਰੇ ਬਿਠਾ ਦਿਓ ਜੀ।
ਮੈਂ ਨਹੀਂ ਬਿਠਾ ਸਕਦਾ ਬਿੱਲਿਆ, ਮੈਂ ਲਿਖ ਕੇ
ਠੀਕ ਹੈ ਨਾ? ਇਹ ਅਸੀਂ ਤੁਹਾਨੂੰ ਇਲੈਕਸ਼ਨ ਤੋਂ ਪਹਿਲਾਂ ਵੀ ਮਿਲੇ ਜੀ, ਮੈਂ ਖੁਦ ਮਿਲਿਆ ਇਲੈਕਸ਼ਨ ਤੋਂ ਪਹਿਲਾਂ ਤੁਹਾਨੂੰ।
ਮੈਂ ਤੁਹਾਨੂੰ ਅੱਜ ਫੇਰ ਕਹੀ ਜਾਂਦਾ, ਮੈਂ ਕੋਈ ਉਹ ਗੱਲ ਨਹੀਂ ਕਰਦਾ ਹੁੰਦਾ।
ਅਸੀਂ ਸਰ ਐਗਰੀ ਹਾਂ, ਪਰ ਅਸੀਂ ਤੁਹਾਡੇ ਜਵਾਕ ਹਾਂ ਜੀ, ਤੁਸੀਂ ਸਾਨੂੰ ਸੋਲੂਸ਼ਨ ਦੱਸ ਦਿਓ। ਦੇਖੋ ਅਸੀਂ ਅਲਟੀਮੇਟਲੀ ਸਾਨੂੰ ਸੜਕ ਤੇ ਆਉਣਾ ਨਾ ਪਵੇ।
ਮੈਂ ਤੁਹਾਨੂੰ ਕਹਿਤਾ ਵੀ ਮੈਂ ਕੋਸ਼ਿਸ਼ ਕਰੂੰਗਾ ਪੂਰੀ। ਜੇ ਤੁਸੀਂ ਇੱਥੇ ਮੈਨੂੰ ਕਹੋ ਜੀ ਹੁਣੇ ਆ ਕੈਮਰਿਆਂ ਦੇ ਸਾਹਮਣੇ ਕਹਿ ਦਿਓ ਹੋ ਗਿਆ, ਮੈਂ ਨਹੀਂ।
ਨਹੀਂ ਸਰ, ਅਸੀਂ ਇਹ ਗੱਲ ਤਾਂ ਕਹੇ, ਇਸ ਗੱਲ ਤੇ ਅਸੀਂ ਗੱਲ ਕਹਿੰਦੇ ਨਹੀਂ ਸਰ।
ਮੈਂ ਕੋਈ ਗੱਲ ਨਹੀਂ ਕਰਦਾ ਜੀ ਕੱਲ ਨੂੰ।
ਨਹੀਂ ਨਹੀਂ ਸਰ, ਅਸੀਂ ਇਹ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ
ਪਰ ਅਸੀਂ ਕਹਿੰਦੇ ਸਰ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਗੱਲ ਜ਼ਰੂਰ।
ਮੇਰੀ ਜਿੰਨੀ ਜਥਾ ਸ਼ਕਤੀ ਹੋਏਗੀ, ਮੈਂ ਉਹ ਕੋਸ਼ਿਸ਼ ਕਰੂੰਗਾ ਕਿ ਤੁਹਾਡੀ ਮੀਟਿੰਗ ਜਲਦੀ ਹੋ ਜਾਏ।
ਠੀਕ ਹੈ ਸਰ।
ਸਮਝ ਗਏ?
Thank you.
Thank you so much sir.
ਇੱਧਰ ਫੋਟੋ ਕਰਾ ਲਓ।
ਆ ਫੋਟੋ ਕਰੋ।
ਬਸ ਸਰ ਸਮਝ ਕੇ ਨਾ ਦਿਲੋਂ ਕੋਸ਼ਿਸ਼ ਕਰੋ।
ਜੋਨੀ ਆਈ ਯਾਰ। ਜੋਨੀ।
ਤੁਹਾਡੀ ਇਹ ਗਲਤੀ ਸੀ, ਮੈਨੂੰ ਫੋਨ ਕਰਨਾ ਚਾਹੀਦਾ ਸੀ ਪਹਿਲਾਂ ਵੀ ਕਿੰਨੇ ਵਜੇ ਆਉਣਾ।
ਆ ਕਰਦੇ ਯਾਰ।
ਮੈਂ ਆਪਦਾ ਸ਼ਡਿਊਲ ਉਵੇਂ ਚੇਂਜ ਕਰ ਲੈਂਦਾ।
ਚਲੋ ਅੱਗੇ ਤੋਂ ਸਰ ਐਂ ਕਰ ਲਿਆ ਕਰਾਂਗੇ।
ਇਹ ਮੇਰੇ ਕੋਲ ਸਾਰੀਆਂ ਯੂਨੀਅਨ ਆਉਂਦੀਆਂ, ਮੈਨੂੰ ਕਨਵੇ ਹੁੰਦਾ ਪਹਿਲਾਂ। ਮੇਰੇ ਕੋਲ ਈਵਨ ਕਿਸਾਨ ਯੂਨੀਅਨ
ਸਰ ਅਸੀਂ ਅਸੀਂ ਇਹ ਨਹੀਂ ਗੱਲ ਕਹਿੰਦੇ ਤੁਹਾਡੀ, ਅਸੀਂ ਪਹਿਲਾਂ ਵੀ ਮੰਗ ਪੱਤਰ ਦੇ ਗਏ, ਤੁਸੀਂ ਸਾਡਾ ਮੰਗ ਪੱਤਰ ਲੈਤਾ।
ਮੇਰੇ ਕੋਲ ਕਿਸਾਨ ਯੂਨੀਅਨ ਵੀ ਆਈਆਂ ਨਾ, ਮੈਨੂੰ ਉਹਨਾਂ ਦਾ ਸਵੇਰੇ ਫੋਨ ਆ ਜਾਂਦਾ ਕਿ ਅਸੀਂ ਜੀ ਆਪਦਾ ਟੂਰ ਕਰਕੇ ਤੁਹਾਡੇ ਘਰੇ ਬਾਰਾਂ ਵਜੇ ਤੋਂ ਜੰਪ ਸਾਢੇ ਬਾਰਾਂ ਪਹੁੰਚਾਂਗੇ, ਤੇ ਮੈਂ ਬੈਠਾ ਹੁੰਦਾ ਉਦੋਂ ਪਹਿਲਾਂ।
ਅਸੀਂ ਅਸੀਂ
ਮੈਂ ਕੋਈ ਕੰਮ ਕੱਟਾਂ ਵੱਟਾਂ ਕਿਤੋਂ, ਮੈਂ ਗਿਆ ਹੋਇਆ ਸੀ ਗੋਨੇ ਵਾਲੇ, ਮੈਨੂੰ ਇੱਥੇ ਫੋਨ ਗਿਆ। ਹੁਣ ਮੈਂ ਇੰਨੀ ਜਲਦੀ ਲੋਕਲ ਹੁੰਦਾ ਤਾਂ ਵੀ ਆ ਜਾਂਦਾ।
ਸਰ, ਸਾਨੂੰ ਯੂਨੀਅਨ ਯੂਨੀਅਨ ਨਾ ਸਮਝੋ ਜੀ, ਸਾਨੂੰ ਆਪਦੇ
ਸਾਨੂੰ ਆਪਣੇ
ਨਹੀਂ ਕੋਈ
ਧੀਆਂ ਪੁੱਤਾਂ ਸਮਝੋ ਬੜਾ ਹੈ।
ਬੱਚੇ ਸਮਝ ਕੇ ਸਰ ਸਾਡਾ ਮਸਲਾ ਹੱਲ ਕਰ ਦਿਓ।
ਨਹੀਂ, ਜਿਹੜੀ ਤੁਸੀਂ ਦੱਸੋ, ਤੁਸੀਂ ਵੀ ਠੰਡ 'ਚ ਖੜੇ ਹੋ, ਘੰਟਾ ਖੜੇ, ਦੋ ਖੜੇ, ਡੇਢ ਖੜੇ, ਤੇ ਆਪਣਾ ਇਹੀ ਸਾਰੇ ਪੰਦਰਾਂ ਮਿੰਟ ਦਾ ਕੰਮ ਸੀ, ਇਸ ਨੂੰ ਫੋਨ ਕੀਤਾ ਹੁੰਦਾ।
ਅਸੀਂ ਹਾਂਜੀ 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 ਹਾਂਜੀ
ਸਰ ਅਸੀਂ ਮੰਗ ਪੱਤਰ ਤੁਹਾਨੂੰ ਪਹਿਲਾਂ ਵੀ ਦੇ ਕੇ ਗਏ, ਕੋਈ ਪੰਦਰਾਂ ਦਿਨ ਪਹਿਲਾਂ ਤੁਹਾਨੂੰ ਦੇ ਕੇ ਗਿਆ, ਮਤਲਬ ਭੇਜਤਾ ਡੀਓ ਸਾਨੂੰ ਮਿਲ ਗਿਆ ਜੀ, ਉਹ 'ਚ ਕੋਈ ਦੋ ਰਾਏ ਨਹੀਂ ਅਸੀਂ, ਪਰ ਸਾਡਾ ਮਸਲਾ ਹੀ ਨਹੀਂ ਸੋਲਵ ਹੋ ਰਿਹਾ ਜੀ ਯਾਰ
ਮੈਂ ਪਹਿਲਾਂ ਵੀ ਭੇਜਤਾ। ਹਾਂ,
ਸਰ, ਮਸਲਾ ਉਹ ਵੀ ਉੱਥੇ ਹੀ ਹੈ
ਸੜਕ ਤੇ, ਤਾਂ ਸਾਡੀ ਮਜਬੂਰੀ ਹੈ।
ਮੈਂ ਤਾਂ ਤੁਹਾਨੂੰ ਕਿਹਾ,
ਅਦਰਵਾਈਜ਼ ਇਹ ਸਾਰੀਆਂ ਦੇਖੋ ਜੀ ਸਕੂਲ ਤੋਂ ਡਾਇਰੈਕਟ ਆਈਆਂ, ਇਹ ਕੋਈ ਇੱਕ ਮਿੰਟ 'ਚ ਇੱਥੇ
ਮੈਂ ਘਰੇ ਨਹੀਂ ਗਿਆ ਜੀ ਕੋਈ
ਸਰ,
ਪਹੁੰਚ ਨਹੀਂ, ਘਰੇ ਕੋਈ ਲੈਣੀ
ਵੀ,
ਘਰੇ ਪਿੰਡਾਂ ਤੋਂ ਆਏ ਆ
ਨਹੀਂ ਗਈ।
ਮੈਂ ਤਾਂ ਤੁਹਾਨੂੰ ਕਿਹਾ ਵੀ ਹੋਪ ਫਾਰ the best,
ਅਸੀਂ।
ਤੇ ਅਸੀਂ ਤੁਹਾਡੀ ਫੁੱਲ ਡਟ ਕੇ ਸਪੋਰਟ ਗਾਂਹ ਵੀ ਕਰਾਂਗੇ ਜੀ, ਮਤਲਬ ਪਰ ਜੇ ਸਾਡਾ ਨਹੀਂ ਹੁੰਦਾ ਅਸੀਂ ਵਿਰੋਧ ਵੀ ਫਿਰ ਤੁਹਾਨੂੰ ਪਤਾ ਸਾਨੂੰ ਕਰਨਾ ਹੀ ਪਊਗਾ ਜੀ, ਠੀਕ ਹੈ ਨਾ।
ਉਹ ਕਰਨਾ ਹੀ ਚਾਹੀਦਾ, ਕਰਨਾ ਹੀ ਚਾਹੀਦਾ। ਇਹ
ਸਰ, ਅਸੀਂ
ਹੁਣ
ਕੋਈ
ਤੁਹਾਨੂੰ
ਸੋਸ਼ਲ ਮੀਡੀਆ ਦੇ ਉੱਪਰ ਦੇਖੋ ਅਸੀਂ ਤੁਹਾਡਾ ਕਰ ਰਹੇ ਹਾਂ, ਅਸੀਂ ਸਪੋਰਟ ਵੀ ਕਰਦੇ ਹਾਂ ਜੀ,
ਪਰਿਵਾਰ ਖੜੇ ਆ ਸਰ, ਸਾਡੇ ਪਰਿਵਾਰ
ਦੇਖੋ, ਹਰੇਕ
ਐਵੇਂ ਹੀ ਸਰ
ਆ, ਸੱਤ ਹਜ਼ਾਰ ਦੀ
ਹਰ ਹਰ
ਅੱਗੇ ਵੀ ਕਰਾਂਗੇ,
ਫੈਮਲੀਜ਼ ਆ।
ਹਰ ਵਰਗ
ਵਿਸ਼ਵਾਸ ਰੱਖੋ ਜੀ।
ਸਾਨੂੰ ਕੋਈ ਪਰਸਨਲ ਤੁਹਾਡੇ ਨਾਲ ਕੋਈ ਉਹ ਨਹੀਂ ਹੈ ਜੀ।
ਆਪਦੇ ਹਰ ਹਰ ਵਰਗ ਆਪਦੇ ਹੱਕਾਂ ਵਾਸਤੇ ਲੜਦਾ, ਲੜਨਾ ਚਾਹੀਦਾ। ਅਸੀਂ ਵੀ ਆਪਦੀ ਲੜਾਈ ਲੜਦੇ ਰਹੇ, ਮੈਨੂੰ ਵੀ ਚਾਲੀ ਪੰਤਾਲੀ ਸਾਲ
ਸਰ ਅਸੀਂ ਸੱਤ ਹਜ਼ਾਰ ਬੰਦਾ ਤੁਹਾਡੀ ਫੌਜ ਬਣ ਸਕਦੇ ਹਾਂ ਜੀ,
ਸਰ ਅਸੀਂ ਸੋਨੂੰ ਦਾ ਤੁਹਾਡੇ ਮੁੱਖ ਮੰਤਰੀ ਸਾਹਿਬ ਤਾਂ
ਇਹ ਸਾਰੇ
ਤੁਹਾਡੀ ਫੌਜ ਬਣ ਸਕਦੇ sir.
ਖੁਦ ਕਹਿੰਦੇ ਆ ਜੀ ਦੇਖੋ ਵੀ Bhai
I T cell ਦਾ ਕੰਮ
I T
ਤੁਹਾਨੂੰ ਮਸਲਾ
ਕਰਦੇ ਸਾਰੇ ਜੀ।
cell, ਅਸੀਂ I T ਸੈੱਲ ਦਾ ਕੰਮ ਕਰਦੇ
ਹੋਰ ਚਾਹ ਦੱਸੋ?
ਬਸ ਸਰ, thank you.
Bus sir ਸਾਡੇ ਦਾ ਚਾਹ ਇਹੀ ਹੋ ਜਾਏ ਜੀ ਸਾਡਾ,
ਸਰ, ਸਾਡਾ ਆਹੀ ਚਾਹ, ਸਾਡਾ ਮਸਲਾ ਹੱਲ ਕਰਾ ਦਿਓ
ਸਾਡਾ ਤਾਂ ਸਰ ਰਾਹ ਸਹੀ ਕਰ ਦਿਓ ਜੀ, ਸਾਡੀ ਚਾਹ ਤਾਂ ਇਹੀ ਹੈ ਜੀ, ਰਾਹ ਸਹੀ ਕਰ ਦਿਓ ਸਰ ਸਾਡਾ ਤਾਂ।
ਤੇ ਸਾਡੇ ਨਾਲ ਸਰ ਬਾਰ-ਬਾਰ ਹੋਰ ਦੇਖੋ ਉੱਥੇ ਗਵਰਨਮੈਂਟ ਸੀ, ਉਹ ਕਹਿੰਦੇ ਵੀ ਤੁਸੀਂ
ਹੋਪ ਰੱਖੋ, ਹੋਪ ਰੱਖੋ,
ਸਰ। ਅਸੀਂ ਜਿੰਦਾਬਾਦ ਦੇ ਨਾਰੇ ਲਾਉਂਦੇ ਇੱਥੇ ਦੁਬਾਰਾ ਆਵਾਂਗੇ,
ਕੈਂਸਲ ਕਰ ਦਿਓ, ਅਸੀਂ ਕੈਂਸਲ ਕਰਤੀ ਵੀ
ਮਹੀਨੇ ਦਾ। ਅਸੀਂ ਕਹਿੰਦੇ ਹਾਂ ਅਸੀਂ ਧੰਨਵਾਦ ਦੀ ਰੈਲੀ ਕੱਢੀ ਹੈ ਜੀ ਸਰਕਾਰ ਦੀ।
ਐਦਾਂ ਦੀ ਉਮੀਦ ਨਾਲ। ਬਿਲਕੁਲ
ਹੋਪ ਰੱਖੋ, ਹੋਪ ਰੱਖੋ,
ਸਰ ਬੁੜੇ ਹੋ ਗਏ, ਬਵੰਜਾ ਸਾਲਾਂ ਦੀ ਉਮਰ ਰਹਿ ਗਈ, ਛੇ ਸਾਲ ਦੀ ਸਰਵਿਸ ਰਹਿ ਗਈ ਸਾਰੀ।
ਕੋਈ
ਸਰ, ਰਿਟਾਇਰਮੈਂਟ ਦੇ ਨੇੜੇ ਨੇ ਤਕਰੀਬਨ ਸਰ,
ਹੋਪ ਰੱਖੀ ਜਾਂਦੀ ਹੈ ਜ਼ਿੰਦਗੀ 'ਚ।
ਸਰ, ਹੋਪ ਅਠਾਰਾਂ ਸਾਲ ਦਾ ਹੋ ਗਿਆ, ਪੈਸੇ
ਸਰ ਹੋਪ ਹੀ ਹੈ ਜੀ, ਜਵਾਕ ਦੀ ਫੀਸ ਭਰਨ ਨੂੰ ਨਹੀਂ ਪੈਸੇ ਜੀ, ਤਨਖਾਹ ਅਨਸਰਟਨਿਟੀ ਹੈ ਜੀ, ਸਭ ਤੋਂ ਨਲਾਇਕੀ ਦੀ ਗੱਲ ਹੈ ਵੀ ਤਨਖਾਹ ਦੀ ਅਨਸਰਟਨਿਟੀ ਹੈ ਜੀ,
ਈ ਐਮ ਆਈਜ਼ ਕੰਪਲੀਟ ਨਹੀਂ ਹੁੰਦੀਆਂ ਬੱਚਿਆਂ ਦੀ। ਬੱਚਿਆਂ ਦੇ ਸਰ ਅਸੀਂ ਫਿਊਚਰ ਕਿਵੇਂ ਡਿਸਾਈਡ ਕਰਾਂਗੇ ਸਰ? ਬਹੁਤ ਬਹੁਤ।
ਕਿੱਦਾਂ ਬੱਚਿਆਂ ਨੂੰ ਕਹੀਏ ਪੜਨ ਵਾਸਤੇ ਜਦੋਂ ਅਸੀਂ ਆਪ ਹੀ ਇੱਥੇ
ਪੇ ਕਮਿਸ਼ਨ ਦੀ ਵੀ ਹੈ ਜੀ,
ਸਰ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਸਰਕਾਰਾਂ ਨੇ ਪੇ ਕਮਿਸ਼ਨ ਦਿੱਤਾ ਜੀ, ਅਸੀਂ
ਸੜਕਾਂ ਤੇ ਆ? ਅਸੀਂ ਪੇ ਕੰਪਿਊਟਰ
ਸਿਰਫ ਕੰਪਿਊਟਰ ਦੇ ਅਪਗ੍ਰੇਡ ਜੀ।
ਸਾਨੂੰ ਨਹੀਂ ਮਿਲਿਆ ਸਰ ਇਕੱਲਾ ਜੀ।
ਅਧਿਆਪਕਾਂ ਨੂੰ ਪੇ ਕਮਿਸ਼ਨ ਨਹੀਂ ਦਿੱਤੇ, ਦੱਸੋ।
ਕੋਈ ਹੋਪ ਫਾਰ the best.
Sir, ਅੱਜ ਜਿਹੜਾ ਮੰਗ ਪੱਤਰ ਦਿੱਤਾ, ਇਹਦਾ ਕੀ ਕਹਿਣਾ ਚਾਹੋਗੇ?
ਦੇਖੋ, ਕੋਈ ਵੀ ਜਿਹੜਾ ਵਰਗ ਹੈ ਉਹ ਹਮੇਸ਼ਾ ਚਾਹੁੰਦਾ ਕਿ ਇਕੁਐਲਿਟੀ ਬੇਸਿਸ ਦੇ ਉੱਤੇ ਜੋ ਸਹੂਲਤਾਂ ਕਿਸੇ ਹੋਰ ਵਰਗ ਨੂੰ ਮਿਲਦੀਆਂ ਨੇ ਸਾਨੂੰ ਦਿੱਤੀਆਂ ਜਾਣ। ਇਸ ਸੰਬੰਧ ਦੇ ਵਿੱਚ ਜਿਹੜੇ ਕੰਪਿਊਟਰ ਅਧਿਆਪਕ ਹੈ, ਇਹ ਵੀ ਆਪਣਾ ਸੰਘਰਸ਼, ਆਪਦੀਆਂ ਜਿਹੜੀਆਂ ਡਿਮਾਂਡਸ ਹੈ, ਸਿਕਸਥ ਪੇ ਕਮਿਸ਼ਨ ਲਾਗੂ ਕਰਨਾ, ਹੋਰ ਜੋ ਮੈਮੋਰੰਡਮ ਦੇ ਕੇ ਗਏ ਮੈਨੂੰ, ਉਸ ਦੇ ਵਿੱਚ ਇਹਨਾਂ ਨੇ ਦਰਜ ਕੀਤੀਆਂ ਨੇ। ਇਸ ਤੋਂ ਪਹਿਲਾਂ ਵੀ ਸਰਕਾਰ ਇਸ ਦੇ ਉੱਤੇ ਵਿਚਾਰ ਕਰ ਰਹੀ ਹੈ। ਇਹਨਾਂ ਅਧਿਆਪਕ ਯੂਨੀਅਨ ਦੀਆਂ ਪਹਿਲਾਂ ਵੀ ਮੀਟਿੰਗਾਂ ਇਸ ਦੇ ਉੱਤੇ ਹੋ ਚੁੱਕੀਆਂ ਨੇ। ਮੈਨੂੰ ਜਿਹੜਾ ਅੱਜ ਇਹ ਮੰਗ ਪੱਤਰ ਦੇ ਕੇ ਗਏ ਹੈ, ਮੈਂ ਆਪਦੇ ਵੱਲੋਂ ਵੀ ਇਹ ਸਿਫਾਰਸ਼ ਕਰੂੰਗਾ ਸਾਡੇ ਪੰਜਾਬ ਸਰਕਾਰ ਨੂੰ, ਸਾਡੇ ਜਿਹੜੇ ਐਜੂਕੇਸ਼ਨ ਮਿਨਿਸਟਰ ਹੈ ਜਾਂ ਸੀ ਐਮ ਸਾਹਿਬ ਹੈ, ਜਿਸ ਨਾਂ ਦੇ ਉੱਤੇ ਵੀ ਇਹਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ ਹੈ, ਮੁੱਖ ਮੰਤਰੀ ਸਾਹਿਬ ਨੂੰ ਉਹ ਮੈਂ ਉਹਨਾਂ ਨੂੰ ਪੁੱਛਦਾ ਕਰੂੰਗਾ ਔਰ ਨਾਲ ਬੇਨਤੀ ਵੀ ਕਰੂੰਗਾ ਕਿ ਇਹਨਾਂ ਦਾ ਕੋਈ ਨਾ ਕੋਈ ਬਣਦਾ ਹੱਲ ਕੱਢਿਆ ਜਾਣਾ ਚਾਹੀਦਾ, ਤਾਂ ਕਿ ਜਿਹੜੇ ਲੰਬੇ ਸਮੇਂ ਤੋਂ ਅਧਿਆਪਕ ਆਪਦੀਆਂ ਮੰਗਾਂ ਨੂੰ ਲੈ ਕੇ ਸੜਕਾਂ 'ਤੇ ਫਿਰਦੇ ਨੇ, ਇਹਨਾਂ ਨੂੰ ਅਸ਼ੋਰ ਕਰ ਦੇਣਾ ਚਾਹੀਦਾ ਮੀਟਿੰਗ ਬੁਲਾ ਕੇ ਵੀ ਕਦੋਂ ਤੋਂ ਇਹਨਾਂ ਦੀਆਂ ਮੀ ਜਿਹੜੀਆਂ ਮੰਗਾਂ ਹੈ ਉਹ ਪੂਰੀਆਂ ਹੋ ਜਾਣਗੀਆਂ। ਮੇਰਾ ਬਤੌਰ ਐਮ ਐਲ ਏ ਬਠਿੰਡਾ ਸ਼ਹਿਰੀ ਇਹ ਫਰਜ਼ ਬਣਦਾ ਕਿ ਇਹਨਾਂ ਦੀਆਂ ਜਿਹੜੀਆਂ ਡਿਮਾਂਡ, ਜਾਇਜ਼ ਡਿਮਾਂਡ ਹੈ, ਉਹਨਾਂ ਨੂੰ ਸਰਕਾਰ ਦੇ ਧਿਆਨ 'ਚ ਲਿਆਵਾਂ, ਉਹ ਮੈਂ ਲੈ ਦੂੰਗਾ।
Thank you sir.
ਆ ਬੇਟੇ ਆਹ ਨਾ।